ਸਭ ਤੋਂ ਪਹਿਲਾਂ ਮੈਂ ਦੇਬੀ ਜੀ, ਕਿਉਂਕਿ ਇਸ ਵੇਲੇ ਇਹ ਸੁਪਰਸਟਾਰ ਆ, ਇੱਕ ਸੁਪਰਸਟਾਰ ਇੱਕ ਆਮ ਬੰਦੇ ਵਾਸਤੇ ਇੰਨਾ ਕੁਝ ਕਹੇ, ਐਂ ਲੱਗਦਾ ਹੁੰਦਾ ਵੀ ਬੰਦਾ ਜਾਂ ਕੋਈ ਗਲਤੀ ਕਰ ਗਿਆ ਜਾਂ ਕੋਈ ਜ਼ਿਆਦਾ ਵੱਡਾ ਕੰਮ ਕਰ ਗਿਆ। ਇਸ ਕਰਕੇ ਪਹਿਲਾਂ ਦੇਬੀ ਦੇ ਨਾਲ ਤਾੜੀਆਂ ਮਾਰ ਦਿਓ। ਜਦੋਂ ਦੇਬੀ ਹੋਣੀ ਇਹ ਗੱਲ ਲੋਕੀ ਕਰਦੇ, ਮੈਂ ਪਰਸੋਂ ਵੀ ਇੱਥੇ ਗੁਰਨਾਮਪੁਰ ਆਇਆ ਸੀ, ਉਹਦੇ ਉਹਨਾਂ ਨੇ ਵੀ ਕਿਹਾ ਵੀ ਦੇਬੀ ਨੂੰ ਸਟਾਰ ਬਣਾਇਆ। ਮੈਂ ਕਿਹਾ ਮੈਂ ਕੋਈ ਸਟਾਰ ਨਹੀਂ ਬਣਾਇਆ, ਦੇਬੀ ਨੇ ਮੈਂ ਰਾਹ ਦਿਖਾਇਆ, ਦੇਬੀ ਦੇ ਕਦਮਾਂ 'ਚ ਜਾਨ ਸੀ, ਉਹ ਮੰਜ਼ਿਲ ਤੇ ਚਲੇ ਗਿਆ। ਨਹੀਂ ਤੇ ਕਈ ਵਾਰੀ ਰਾਹ ਤਾਂ ਆਪਾਂ ਫਲਾਣੇ ਨੂੰ ਕਹਿੰਦੇ ਆ ਇੱਧਰ ਨੂੰ ਜਾਂਦਾ, ਅਗਲਾ ਉੱਥੇ ਹੀ ਡਿੱਗ ਪੈਂਦਾ। ਇਹਦੀ ਜਾਨ ਆ, ਇਹਦੀ ਕਲਮ ਜਾਨ ਆ, ਪਰਮਾਤਮਾ ਇਹਨੂੰ ਐਡਾ ਵੱਡਾ ਫਨਕਾਰ ਬਣਾ ਦੇ। ਜਿਵੇਂ ਅਸੀਂ ਸਾਹਿਰ ਲੁਧਿਆਣਵੀ ਸਾਹਿਬ ਤੇ ਮਾਣ ਕਰਦੇ ਹਾਂ, ਅਸੀਂ ਸ਼ਿਵ ਕੁਮਾਰ ਤੇ ਮਾਣ ਕਰਦੇ ਹਾਂ, ਅਸੀਂ ਸਰਜੀਤ ਪਾਤਰ ਜੀ ਤੇ ਮਾਣ ਕਰਦੇ ਹਾਂ, ਉਹਨਾਂ ਇਸ ਦੇਬੀ ਤੇ ਕਰ ਰਹੇ ਹਾਂ। ਇੱਕ ਵਾਰ ਦੇਬੀ ਦੇ ਨਾਂ ਦੀ ਤਾੜੀਆਂ ਮਾਰ ਦਿਓ। ਸਾਨੂੰ ਬੇਹੱਦ ਖੁਸ਼ੀ ਹੁੰਦੀ। ਮੈਨੂੰ ਕਈ ਵਾਰੀ ਲੱਗਦਾ ਹੁੰਦਾ ਵੀ ਕਿਤੇ ਜ਼ਿੰਦਗੀ 'ਚ ਇੱਕ ਨਾ ਦਾ ਚੰਗਾ ਕੰਮ ਹੋ ਗਿਆ, ਭਾਵੇਂ ਉਹ ਸ਼ਹਿਰ ਭੁਲੇਖੇ ਨਾਲ ਹੋ ਗਿਆ ਹੋਵੇ।
ਸੰਦੀਲਾ ਸਾਹਿਬ, ਬਾਬਾ ਜੀ ਕਿੱਥੇ, ਮੇਰੀ ਨਿਗਾਹ ਘਟ ਗਈ ਆ। ਸਰ ਜ਼ੋਰਦਾਰ ਤਾਲੀਆਂ। ਬਾਬਾ ਜੀ ਇੱਥੇ ਆਓ ਪਹਿਲਾਂ, ਮੇਰੇ ਮੇਰੇ ਪਿਤਾ ਬਰਾਬਰ, ਮੇਰੇ ਗੋਡਫਾਦਰ, ਪਲੀਜ਼ ਬਾਬਾ ਜੀ ਆਓ, ਇਦਾਂ ਨਹੀਂ ਗੱਲ ਬਣਨੀ। ਮੈਨੂੰ ਇੱਥੇ ਤੱਕ ਲਿਆਉਣ ਵਿੱਚ ਸ਼ਾਇਦ ਤੁਸੀਂ ਜੇ ਮੇਰੀ ਇੰਟਰਵਿਊ ਕੋ ਸੁਣੀਆਂ ਹੋਣਗੀਆਂ, ਮੈਂ ਹਮੇਸ਼ਾ ਇਹਨਾਂ ਨੂੰ ਗੋਡਫਾਦਰ ਕਹਿੰਦਾ, ਕਿਉਂਕਿ ਮੈਨੂੰ ਉਂਗਲ ਫੜ ਕੇ ਇਸ ਲਾਈਨ 'ਚ ਲਿਆਉਣ ਵਾਲੇ ਸੰਦੀਲਾ ਸਾਹਿਬ। ਪਹਿਲਾ ਗਾਣਾ ਬਾਬਲ ਮਰਿਆ ਭਾਬੀ, ਇਹ ਮਾਨਕ ਸਾਹਿਬ ਦੀ ਆਵਾਜ਼ ਇਹਨਾਂ ਨੇ ਕਹਿ ਕੇ ਸਿਫਾਰਸ਼ੀ ਰਿਕਾਰਡ ਕਰਵਾਇਆ ਸੀ। ਜੇ ਇਹ ਮੇਰੀ ਉਦੋਂ ਬਾਂਹ ਨਾ ਫੜਦੇ ਤਾਂ ਹੰਡਰਡ ਪਰਸੈਂਟ ਨਾ ਮੈਂ ਗੀਤਕਾਰ ਬਣਦਾ, ਨਾ ਕਿਤੇ ਗਾਉਣ ਦਾ ਚਸਕਾ ਉੱਠਦਾ, ਨਾ ਆਪਾਂ ਮਿਲਦੇ। ਸੋ ਇਹ ਸਾਰਾ ਇਹ ਸਿਹਰਾ ਸੰਦੀਲਾ ਸਾਹਿਬ ਨੂੰ ਜਾਂਦਾ। ਇਹਨਾਂ ਦੀ ਸ਼ਖਸੀਅਤ, ਇਹਨਾਂ ਦੀ ਪਰਸਨੈਲਿਟੀ ਤੁਸੀਂ ਸਾਰੇ ਜਾਣੂ ਹੋ, ਸਾਰਾ ਪੰਜਾਬ, ਸਾਰਾ ਪੰਜਾਬੀ ਜਗਤ ਇਹਨਾਂ ਨੂੰ ਜਾਣਦਾ। ਮੈਂ ਬਚਪਨ ਤੋਂ ਲੈ ਕੇ ਜਦੋਂ ਤੋਂ ਇਹਨਾਂ ਨਾਲ ਜੁੜਿਆ, ਇਹਨਾਂ ਦੀ ਪਰਸਨੈਲਿਟੀ, ਇਹਨਾਂ ਦੀ ਸ਼ਖਸੀਅਤ, ਮਿਕਨਾਤੀਸੀ ਖਿੱਚ ਦਾ ਮੈਂ ਹਮੇਸ਼ਾ ਗੁਲਾਮ ਰਿਹਾ, ਫੈਨ ਰਿਹਾ। ਅੱਜ ਵੀ ਮੈਨੂੰ ਹਮੇਸ਼ਾ ਹੀ ਹਮੇਸ਼ਾ ਹੀ ਪੈਰ ਪੈਰ ਤੇ ਪੈਰ ਪੈਰ ਤੇ ਮੈਨੂੰ ਅਗਵਾਈ ਮਿਲਦੀ ਆ ਇਹਨਾਂ ਦੇ ਬੋਲਾਂ ਦੀ, ਇਹਨਾਂ ਦੇ ਹੌਸਲੇ ਦੀ, ਇਹਨਾਂ ਨੇ ਜੋ ਸਿਆਣੀਆਂ ਗੱਲਾਂ। ਬਾਬਾ ਜੀ ਆ ਜਾਓ ਇੱਕ ਮਿੰਟ, ਦੋ ਗੱਲਾਂ ਮੈਂ ਇੰਟਰਵਿਊ 'ਚ ਕਹਿ ਚੁੱਕਾ। ਮੈਨੂੰ ਸ਼ੁਰੂ 'ਚ ਇਹਨਾਂ ਨੇ ਕਿਹਾ, ਕਹਿੰਦਾ ਬਈ ਇੱਕ ਤਾਂ ਕਹਿੰਦਾ ਛੋਟੇ ਵੀਰ ਦਿਮਾਗ 'ਚ ਰੱਖੀ, ਕਹਿੰਦੇ ਮੈਂ ਅੱਜ ਤੱਕ ਕਦੇ ਚੋਰੀ ਦਾ ਨਹੀਂ ਲਿਖਿਆ, ਆਪਣੇ ਲਿਖਿਆ। ਇਹਨੇ ਆਪਣੀ ਗੱਲ ਕੀਤੀ। ਕਹਿੰਦੇ ਛੋਟੇ ਵੀਰ ਥੋੜਾ ਲਿਖੀ ਪਰ ਆਪਣਾ ਲਿਖੀ, ਇਦਾਂ ਨਾ ਤੁਰਿਆ ਜਾਂਦਾ ਬਾਹੋਂ ਫੜ ਕੇ ਕਹੇ ਕਿੱਥੋਂ ਦਾ ਸ਼ਾਇਰ ਬਣਿਆ, ਮੇਰਾ ਆਈਡੀਆ ਚੋਰੀ ਕਰ। ਤੇ ਇੱਕ ਇਹ ਗੱਲ ਦਾ ਹੌਸਲਾ। ਦੂਸਰੇ ਨੇ ਮੈਨੂੰ ਥੋੜਾ ਡਰਾਤਾ, ਕਹਿੰਦੇ ਇੱਕ ਗਾਣਾ ਤਾਂ ਸਿਫਾਰਸ਼ੀ ਰਿਕਾਰਡ ਹੋ ਗਿਆ, ਹਰ ਵਾਰ ਸਿਫਾਰਸ਼ ਨਹੀਂ ਚੱਲਦੀ, ਮਿਹਨਤ ਕਰਨੀ ਪੈਣੀ। ਮੈਂ ਕਿਹਾ ਹੁਣ ਦੁਬਾਰਾ ਕਿਹਦੀ ਮਿਹਨਤ ਮਿਹਨਤ ਕਰਾਂਗੇ।
ਐਸਾ ਆਸ਼ੀਰਵਾਦ, ਐਸਾ ਥਾਪੜਾ। ਤੇ ਪੱਪੂ ਬਾਈ ਜੀ ਪਟਵਾਰੀ ਸਾਹਿਬ, ਇਹਨਾਂ ਛੋਟੇ, ਹਾਂਜੀ ਉਹ ਵੀ ਆਏ ਹੋਣੇ ਅਮਰੀਕ ਆਏ ਹੈ। ਪੱਪੂ ਬਾਜੀ ਆ ਜਾਓ ਮਾੜਾ ਜਿਹਾ ਤੁਸੀਂ ਵੀ ਸਟੇਜ ਤੇ ਆ ਜਾਓ। ਤੇ ਭਾਜੀ ਹੁਣੀ ਉਦੋਂ ਵੀ ਐਫ ਸੀ ਆਈ ਇੰਸਪੈਕਟਰ ਦੀ ਜੌਬ ਕਰਦੇ ਹੁੰਦੇ ਸੀਗੇ, ਤੇ ਮੈਂ ਧਾਂਦਰੇ ਆਉਣਾ ਰਾਮਰਾਜ ਤੋਂ, ਯੂਪੀ ਤੋਂ, ਤਾਂ ਪੱਪੂ ਨੇ ਨਾਲ ਹੋਣਾ। ਗੁਰਦੇਵ ਸਿੰਘ ਲਾਪਰਾਂ ਸਾਹਿਬ, ਉਹਨਾਂ ਦਾ ਵੀ ਨਿੱਘਾ ਸਵਾਗਤ ਹੈ। ਤੇ ਮੈਂ ਕਈ ਵਾਰ ਭਾਜੀ ਨੇ ਨਹੀਂ ਹੋਣਾ ਤਾਂ ਮੈਂ ਦੋ ਚਾਰ ਦਿਨ ਪੱਪੂ ਕੋਲ ਰਹਿ ਕੇ, ਅਸੀਂ ਥ੍ਰੀ ਕੇ ਮਾਨਕ ਸਾਹਿਬ ਰਹਿੰਦੇ ਹੁੰਦੇ ਸੀ, ਸਕੂਟਰ ਚੱਕਣਾ, ਉਹ ਚ ਤੇਲ ਪਾਉਣਾ ਔਖਾ ਸੌਖਾ, ਅਸੀਂ ਕਾਪੀ ਲੈ ਕੇ ਗਾਣਿਆਂ ਦੀ ਥਰੀਕਿਆਂ ਨੂੰ ਜਾਣਾ ਮਾਨਕ ਸਾਹਿਬ ਦੇ ਕੋਲ ਗਾਣੇ ਲੈ ਕੇ। ਸੋ ਇਹਨਾਂ ਨੇ ਮੇਰੀਆਂ ਜੜ੍ਹਾਂ ਲਾਈਆਂ, ਮੈਨੂੰ ਸ਼ੁਰੂਆਤ ਦਿੱਤੀ ਹੈ। ਜੇ ਇੱਥੇ ਤੱਕ ਜੋ ਵੀ ਪਹੁੰਚਿਆ ਉਹ ਸਾਰਾ ਸਿਹਰਾ ਇਹਨਾਂ ਨੂੰ ਬਾਬਿਆਂ ਨੂੰ, ਸੰਦੀਲਾ ਸਾਹਿਬ ਨੂੰ ਜਾਂਦਾ। ਲਵ you ਭਾਜੀ, ਜ਼ੋਰਦਾਰ ਤਾੜੀਆਂ ਇਸ ਹੀਰੇ ਦੇ ਨਾਮ ਤੇ। ਮੈਨੂੰ ਯਾਦ ਹੈ ਉਦੋਂ ਵੀ ਇਹ ਮਤਲਬ ਹਾਲੇ ਸੰਦੀਲਾ ਸਾਹਿਬ ਨਵੇਂ ਨਵੇਂ ਸਟਾਰਟ ਹੋਏ ਸੀ ਗਾਇਕੀ ਵਿੱਚ, ਤਾਂ ਉਦੋਂ ਜਿਹੜੇ ਸੁਪਰਸਟਾਰ ਹੁੰਦੇ ਸੀਗੇ, ਮਤਲਬ ਸਦੀਕ ਸਾਹਿਬ ਆਲ ਟਾਈਮ, ਮਾਨਕ ਸਾਹਿਬ, ਸ਼ਿੰਦਾ ਭਾਜੀ, ਦੀਦਾਰ ਸੰਧੂ ਸਾਹਿਬ, ਉਹਨਾਂ ਦਾ ਕੋਈ ਵੀ ਕੰਮ ਫਸਿਆ ਹੁੰਦਾ ਸੀ ਨਾ ਤੇ ਸਰਕਾਰੀ ਦਰਬਾਰੇ ਕੰਮ ਨਹੀਂ ਹੁੰਦਾ, ਉਹ ਯਾਰ ਸੰਦੀਲੇ ਨੂੰ ਲੱਭੋ, ਸੰਦੀਲੇ ਨੂੰ ਲੱਭੋ। ਤੇ ਹਰ ਜਗ੍ਹਾ ਪੰਜਾਬ 'ਚ ਹਰ ਡਿਪਾਰਟਮੈਂਟ, ਹਰ ਪੰਜਾਬ ਦਾ ਹਰ ਵੱਡਾ ਬੰਦਾ, ਹਰ ਤਰੀਕੇ ਦਾ ਬੰਦਾ, ਪੁਲਿਸ ਆਫੀਸਰ, ਪ੍ਰਸ਼ਾਸਨ ਵਿੱਚ ਆਈ ਏ ਐਸ, ਆਈ ਪੀ ਐਸ, ਸਾਰਿਆਂ ਨਾਲ ਨਿੱਜੀ ਦੋਸਤੀ। ਬਲਕਿ ਇਹਨਾਂ ਦੇ ਡਿਪਾਰਟਮੈਂਟ 'ਚ ਵੀ ਮੈਨੂੰ ਕਈ ਵਾਰ ਜਾਣ ਦਾ ਮੌਕਾ ਮਿਲਿਆ। ਜਿਹੜਾ ਸਭ ਤੋਂ ਵੱਡਾ ਆਫੀਸਰ ਹੁੰਦਾ ਸੀ, ਉਹਨੇ ਕਿਹਾ ਹੁੰਦਾ, ਸੰਦੀਲੇ ਤੂੰ ਜਦੋਂ ਵੀ ਆਉਣਾ ਤੂੰ ਲਿਖ ਕੇ ਦੇਣਾ, ਸਿੱਧਾ ਮੇਰੇ ਕਮਰੇ 'ਚ ਆ ਵੱਜਿਆ। ਮੈਂ ਖੁਦ ਨਾਲ ਜਾਂਦਾ ਰਿਹਾ। ਸੋ ਮੈਂ ਜਿੰਨੀਆਂ ਵੀ ਜ਼ਿੰਦਗੀ 'ਚ ਮੈਂ ਸਮਝਦਾ ਮੈਂ ਮਾੜਾ ਮੋਟਾ ਜੋ ਪ੍ਰਾਪਤ ਕਰ ਸਕਿਆ, ਉਹ 'ਚ ਇਹਨਾਂ ਦੀ ਸ਼ਖਸੀਅਤ ਦਾ, ਇਹਨਾਂ ਨਾਲ ਸਮਾਂ ਬਿਤਾਇਆ, ਇਹਨਾਂ ਦੀ ਜੋ ਮੈਂ ਆਬਜ਼ਰਵ ਕੀਤਾ, ਇਹਨਾਂ ਦੀ ਪਰਸਨੈਲਿਟੀ ਨੂੰ ਨੋਟ ਕੀਤਾ ਕਿ ਕਿੱਦਾਂ ਨਿੰਮ ਕੇ ਰਹਿਣਾ, ਹਰੇਕ ਦਾ ਸਤਿਕਾਰ ਕਰਨਾ, ਹਰੇਕ ਨੂੰ ਪਿਆਰ ਦੇਣਾ, ਤੇ ਮੈਨੂੰ ਉਹੀ ਮਿਲ ਰਿਹਾ ਤੇ ਅੱਜ ਤੱਕ ਮੇਰੀ ਰੋਟੀ ਚੱਲੀ ਜਾਂਦੀ। ਲਵ you ਭਾਜੀ, ਲਵ you.
Hello, ਸਭ ਤੋਂ ਪਹਿਲਾਂ ਮੈਂ ਦੇਬੀ ਜੀ, ਕਿਉਂਕਿ ਇਸ ਵੇਲੇ ਇਹ ਸੁਪਰਸਟਾਰ ਆ, ਇੱਕ ਸੁਪਰਸਟਾਰ ਇੱਕ ਆਮ ਬੰਦੇ ਵਾਸਤੇ ਇੰਨਾ ਕੁਝ ਕਹੇ, ਐਂ ਲੱਗਦਾ ਹੁੰਦਾ ਵੀ ਬੰਦਾ ਜਾਂ ਕੋਈ ਗਲਤੀ ਕਰ ਗਿਆ ਜਾਂ ਕੋਈ ਜ਼ਿਆਦਾ ਵੱਡਾ ਕੰਮ ਕਰ ਗਿਆ। ਇਸ ਕਰਕੇ ਪਹਿਲਾਂ ਦੇਬੀ ਦੇ ਨਾਲ ਤਾੜੀਆਂ ਮਾਰ ਦਿਓ। ਜਦੋਂ ਦੇਬੀ ਹੋਣੀ ਇਹ ਗੱਲ ਲੋਕੀ ਕਰਦੇ, ਮੈਂ ਪਰਸੋਂ ਵੀ ਇੱਥੇ ਗੁਰਨਾਮਪੁਰ ਆਇਆ ਸੀ, ਉਹਦੇ ਉਹਨਾਂ ਨੇ ਵੀ ਕਿਹਾ ਵੀ ਦੇਬੀ ਨੂੰ ਸਟਾਰ ਬਣਾਇਆ। ਮੈਂ ਕਿਹਾ ਮੈਂ ਕੋਈ ਸਟਾਰ ਨਹੀਂ ਬਣਾਇਆ, ਦੇਬੀ ਨੇ ਮੈਂ ਰਾਹ ਦਿਖਾਇਆ, ਦੇਬੀ ਦੇ ਕਦਮਾਂ 'ਚ ਜਾਨ ਸੀ, ਉਹ ਮੰਜ਼ਿਲ ਤੇ ਚਲੇ ਗਿਆ। ਨਹੀਂ ਤੇ ਕਈ ਵਾਰੀ ਰਾਹ ਤਾਂ ਆਪਾਂ ਫਲਾਣੇ ਨੂੰ ਕਹਿੰਦੇ ਆ ਇੱਧਰ ਨੂੰ ਜਾਂਦਾ, ਅਗਲਾ ਉੱਥੇ ਹੀ ਡਿੱਗ ਪੈਂਦਾ। ਇਹਦੀ ਜਾਨ ਆ, ਇਹਦੀ ਕਲਮ ਜਾਨ ਆ, ਪਰਮਾਤਮਾ ਇਹਨੂੰ ਐਡਾ ਵੱਡਾ ਫਨਕਾਰ ਬਣਾ ਦੇਵੇ। ਜਿਵੇਂ ਅਸੀਂ ਸਾਹਿਰ ਲੁਧਿਆਣਵੀ ਸਾਹਿਬ ਤੇ ਮਾਣ ਕਰਦੇ ਹਾਂ, ਅਸੀਂ ਸ਼ਿਵ ਕੁਮਾਰ ਤੇ ਮਾਣ ਕਰਦੇ ਹਾਂ, ਅਸੀਂ ਸਰਜੀਤ ਪਾਤਰ ਜੀ ਤੇ ਮਾਣ ਕਰਦੇ ਹਾਂ, ਉਹਨਾਂ ਇਸ ਦੇਬੀ ਤੇ ਕਰ ਰਹੇ ਹਾਂ। ਇੱਕ ਵਾਰ ਦੇਬੀ ਦੇ ਨਾਂ ਦੀ ਤਾੜੀਆਂ ਮਾਰ ਦਿਓ। ਸਾਨੂੰ ਬੇਹੱਦ ਖੁਸ਼ੀ ਹੁੰਦੀ, ਮੈਨੂੰ ਕਈ ਵਾਰੀ ਲੱਗਦਾ ਹੁੰਦਾ ਵੀ ਕਿਤੇ ਜ਼ਿੰਦਗੀ 'ਚ ਇੱਕ ਨਾ ਦਾ ਚੰਗਾ ਕੰਮ ਹੋ ਗਿਆ, ਭਾਵੇਂ ਉਹ ਸ਼ਹਿਰ ਭੁਲੇਖੇ ਨਾਲ ਹੋ ਗਿਆ ਹੋਵੇ, ਪਰ ਮੈਂ ਇੰਨਾ ਸ਼ੁਕਰਗੁਜ਼ਾਰ ਹਾਂ। ਇੱਥੇ ਉਹ ਲੋਕ ਬੈਠੇ ਨੇ, ਕਿਉਂਕਿ ਆਮ ਵਿਆਹਾਂ 'ਚ ਧੂੜ ਵਾਲਾ ਵਿਆਹ ਹੁੰਦਾ, ਇੱਕ ਇਹ ਵਿਆਹ ਆ ਜਿਹੜਾ ਬੜੇ ਸਲੀਕੇ ਦੇ ਨਾਲ, ਜਿਵੇਂ ਕਿਸੇ ਕੋਈ ਬਹੁਤ ਸਿਵਲਾਈਜ਼ਡ ਬਹੁਤ ਬਹੁਤ ਸ਼ੁਕਰੀਆ। ਅੱਛਾ, ਮਾਨ ਸਾਹਿਬ ਹੈ, ਮੈਂ ਆਸਟ੍ਰੇਲੀਆ ਜਾ ਕੇ ਆਇਆ, ਇਹਨੇ ਸਾਰੀ ਟੀਮ ਦਾ, ਇੱਥੇ ਪਿੱਛੇ ਮਸਤੂ ਜੀ ਦੇ ਕਜ਼ਨ ਬੈਠੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮੈਂ ਬੇਨਤੀ ਕਰਦਾ ਸੀ ਬਈ ਦੇਬੀ ਵਰਗੇ ਕਲਾਕਾਰ, ਦੇਬੀ ਵਰਗੇ ਫਨਕਾਰ ਬਹੁਤ ਘੱਟ ਆਉਂਦੇ। ਮੈਂ ਤੇ ਨਿਕਲ ਗਿਆ ਸੀ ਕਿਉਂਕਿ ਮੈਂ ਫਰੀਦਕੋਟ ਕਮਲ ਕੁਲਵਿੰਦਰ ਕਮਲ ਉਹਦੀ ਬੇਟੀ ਦਾ ਵਿਆਹ ਆ, ਉੱਥੇ ਜਾਣਾ ਸੀ। ਲਾਪਰਾ ਸਾਹਿਬ ਮੈਨੂੰ ਰਾਹ 'ਚ ਮਿਲ ਗਏ। ਮੈਂ ਕਿਹਾ ਲੀਡਰ ਬੰਦਾ ਸੌ ਵਾਰੀ ਕੰਮ ਪੈ ਜਾਂਦਾ, ਮੈਂ ਡਰਦਾ ਹੀ ਉਹਦੇ ਨਾਲ ਮੁੜ ਆਇਆ। ਪਰ ਚੰਗਾ ਕੰਮ ਹੋ ਗਿਆ ਕਿਉਂਕਿ ਦੇਬੀ ਨੂੰ ਮਿਲਿਆ ਜਾਣਾ ਜੀ ਨਹੀਂ ਕਰਦਾ, ਕਿਉਂਕਿ ਦੇਬੀ ਇਹ ਹੁੰਦਾ ਵੀ ਕਿਸੇ ਨਾ ਕਿਸੇ ਨੇ ਕਿਸੇ ਦਾ ਕੰਮ ਕਰਨਾ ਹੁੰਦਾ। ਜਦੋਂ ਮੈਂ ਗੀਤਕਾਰ ਬਣਿਆ ਉਦੋਂ ਗੀਤਕਾਰ ਲਿਖਣੇ ਬਹੁਤ ਵੱਡੇ ਔਖਾ ਸੀ, ਦੇਬੀ ਨਾਲ ਵੀ ਔਖੇ ਸੀ। ਉਸ ਵੇਲੇ ਸਭ ਤੋਂ ਪਹਿਲਾਂ ਮੇਰਾ ਸ਼੍ਰੀਮਤੀ ਜਗਮੋਹਨ ਕੌਰ ਕੇਦੀ ਸਾਹਿਬ ਨੇ ਰਿਕਾਰਡ ਕਰਾਇਆ, ਸਭ ਤੋਂ ਬੁਰਾ ਜੋ ਯਾਰ ਮਾਰ ਕਰਦਾ ਸ਼ਾਹਾਂ ਦਾ ਕਰਜ਼ ਬੁਰਾ। ਮੈਂ ਅਕਸਰ ਉਹਨਾਂ ਦੇ ਬੱਚੇ ਨੂੰ ਕਹਿਣਾ ਹੁੰਦਾ ਵੀ ਜਗਮੋਹਨ ਕੇ ਦੀਪ ਤੁਹਾਡੇ ਜਨਮਦਾਤੇ ਸੀ, ਮੇਰੇ ਅੰਨਦਾਤੇ ਸੀ, ਉਹਨਾਂ ਨੇ ਮੈਨੂੰ ਰੋਟੀ ਦਿੱਤੀ ਆ। ਜੇ ਉਹ ਨਾ ਮੈਨੂੰ ਇੱਥੋਂ ਤੱਕ ਲਿਆਉਂਦੇ, ਸ਼ਾਇਦ ਦੇਬੀ ਵੀ ਇੱਥੋਂ ਤੱਕ ਅਸੀਂ ਨਾ ਆਉਂਦੇ। ਅਸੀਂ ਉਹਨਾਂ ਦੇ ਸ਼ੁਕਰਗੁਜ਼ਾਰ ਹਾਂ ਇੱਕ ਵਾਰੀ ਉਹਨਾਂ ਕਲਾਕਾਰਾਂ ਦੇ ਜਿਨ੍ਹਾਂ ਨੇ ਵੀ ਕਿਸੇ ਕਲਾਕਾਰ ਦੀ ਬਾਂਹ ਫੜੀ, ਜਿਨ੍ਹਾਂ ਨੇ ਵੀ ਕਲਾ ਕਿਸੇ ਕਲਾਕਾਰ ਦੇ ਮਾਣ ਵਧਾਇਆ, ਉਹ ਸਾਰੇ ਵਾਸਤੇ ਅਸੀਂ ਦੁਆ ਕਰਦੇ ਸੱਚੇ ਪਾਤਸ਼ਾਹ ਉਹ ਜਿੱਥੇ ਵੀ ਦੁਨੀਆ ਦੇ ਵਿੱਚ ਆ ਉੱਥੇ ਸੁਖੀ ਰਹਿਣ, ਉਹਨਾਂ ਦੀ ਆਤਮਾ ਠੀਕ ਰਹੇ ਤੇ ਆਉਣ ਵਾਲੇ ਕਲਾਕਾਰ ਦੇ ਦੇਬੀਆਂ ਨੂੰ ਦੇਬੀ ਸਾਡੀ ਉਮੀਦ ਆ ਵੀ ਦੇਬੀ ਪੰਜ ਸੱਤ ਦੇਬੀ ਸਾਨੂੰ ਹੋਰ ਬਣਾ ਕੇ ਦੇ ਕੇ ਜਾ ਸਾਨੂੰ ਸਾਨੂੰ ਬਹੁਤ। ਇਸ ਤੋਂ ਪਹਿਲਾਂ ਇੱਕ ਮੈਂ ਹੋਰ ਜ਼ਰੂਰੀ ਜਿਹੜੀ ਗੱਲ ਮੈਂ ਅਕਸਰ ਕਹਿਣਾ ਹੁੰਦਾ, ਇਹ ਜਸਵੰਤ ਆ ਜੀ, ਇਹ ਜਸਵੰਤ ਭੁੱਟਾ ਦਾ ਪਿੰਡ ਆ। ਮੈਂ ਕਹਿੰਦਾ ਉਹਨਾਂ ਦੇਬੀ ਦਾ ਹਨੂਮਾਨ ਆ। ਕੋਈ ਗੱਲ ਹੋਵੇ ਦੇਬੀ ਆਏ ਆ, ਦੇਬੀ ਆਏ ਆ, ਦੇਬੀ ਆਏ ਆ। ਉਹ ਮੈਂ ਕਿਹਾ ਫੁੱਫੜਾ ਕਿਸੇ ਹੋਰ ਦਾ ਨਾਂ ਵੀ ਲੈ ਲਾ, ਅਸੀਂ ਵੀ ਗੌਰੇ, ਸਾਡੀ ਕਿਹੜੀ ਲੱਕੜਾਂ ਦੀ ਟਾਲ ਆ। ਇਹਨੂੰ ਵੀਹ ਵਾਰੀ ਮੈਂ ਗੀਤ ਸੁਣਾਊਂਗਾ, ਦੇਖ ਦੂ ਕੇ ਕਹੂਗਾ ਦੇਬੀ ਵਰਗਾ ਲਿਖ ਗਿਆ। ਮੈਂ ਕਿਹਾ ਜਾਂ ਦੇਬੀ ਮਾਰਨਾ ਪਊ ਜਾਂ ਤੂੰ ਮਾਰਨਾ ਪਵੇਗਾ, ਇੱਕ ਕੰਮ ਮੈਨੂੰ ਕਰਨਾ ਪੈਣਾ। ਮੈਂ ਬੜਾ ਤੰਗ ਆ ਜਾਂਦਾ ਇਹਦੇ ਕੋਲੋਂ। ਕਈ ਵਾਰੀ ਕਹਿੰਦਾ ਮੈਂ ਕਿਹਾ ਦੇਬੀ ਕਿਤੇ ਨੂੰ ਇਹਦਾ ਲੈ, ਜਿਵੇਂ ਰਾਮਚੰਦਰ ਨੇ ਹਿੱਕ ਪਾੜ ਕੇ ਹਨੂਮਾਨ ਦਿਖਾਤਾ ਵੀ ਆਹ ਰਾਮਚੰਦਰ ਆ, ਇਹਨੇ ਵੀ ਹਿੱਕ ਪਾੜ ਕੇ ਆਹ ਦੇਬੀ ਲਿਖਿਆ ਹੋਇਆ। ਅਗਲੇ ਉੱਤੇ ਟੈਟੂ ਬਣਾਏ ਫਿਰਦੇ, ਅੰਦਰ ਬਣਾਈ ਫਿਰਦਾ। ਅੱਜ ਵੀ ਲੁਧਿਆਣੇ ਦੇ ਸਾਰੇ ਕਲਾਕਾਰ ਫੇਰ ਕੇ ਫੇਰ ਕਰਕੇ ਫਗਵਾੜੇ ਤੋਂ ਦੇਬੀ ਨੂੰ ਲੈ ਕੇ ਆਇਆ। ਠੀਕ ਹੈ, ਸਾਡਾ ਗਲਾ ਬਹਿ ਗਿਆ ਸੀ, ਅਸੀਂ ਚਾਰ ਗਾਣੇ ਨਹੀਂ ਸੀ ਗਾ ਸਕਦੇ। ਦੇਬੀ ਇਹ ਘਰ ਦੇ ਜਵਾਕ ਵਿਗੜੇ ਹੋਏ ਸਾਲੇ ਯਾਰ। ਵੈਸੇ ਸਾਡਾ ਗੁਆਂਢ ਪਿੰਡ ਆ, ਸਾਨੂੰ ਕਿਹਾ ਸੀ ਆ ਕੇ ਚਾਰ ਗੀਤ ਗਾ ਜੀਏ, ਸਾਨੂੰ ਦਸ ਰੁਪਏ ਘੱਟ ਦੇ ਦੀ, ਸਾਨੂੰ ਟਕਾ ਦਵਾ ਲਈ, ਉਹਨੂੰ ਦੋ ਲੱਖ ਦੇਣ ਨੂੰ ਤਿਆਰ ਹੈ। ਨਹੀਂ, ਹੱਸਦੇ ਹੱਸਦੇ ਆ ਪਰਮਾਤਮਾ ਇਹ ਸਾਡੇ ਘਰ ਦਾ ਪਰਿਵਾਰ ਦਾ ਮੈਂਬਰ ਆ। ਕੋਈ ਬੰਦਾ ਤਰੱਕੀ ਕਰਦਾ ਬਹੁਤ ਖੁਸ਼ੀ ਲੱਗਦੀ ਆ। ਦੇਬੀ ਹੁਣ ਤੂੰ ਮਾਈਕ ਫੜ ਲਾ, ਫਿਰ ਮੇਰਾ ਗਾਉਣ ਨੂੰ ਜੀ ਕਰਾਊਗਾ। ਨਹੀਂ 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 ਨਹੀਂ।
ਉਦੋਂ ਮਹਿਫਲਾਂ 'ਚ, ਪੁਰਾਣੀ ਗੱਲ ਹੈ, ਜਦੋਂ ਮੈਂ ਗਾਣੇ ਲਿਖਣ ਸਟਰਗਲ ਸ਼ੁਰੂ ਕੀਤੀ ਸੀ, ਉਦੋਂ ਮੈਂ ਵੀ ਮਾੜਾ ਮਾੜਾ ਇੱਕ ਅੱਧਾ ਪੈਗ ਲਾ ਲੈਂਦਾ ਹੁੰਦਾ ਸੀ ਤੇ ਭਾਜੀ ਉਦੋਂ ਬਹੁਤ ਜ਼ਿਆਦਾ ਪੀਂਦੇ ਹੁੰਦੇ ਸੀ ਤੇ ਇੰਨੀ ਪੀ ਲਈ ਨਹੀਂ ਕੋਟਾ ਮਕਾਤਾ, ਹੁਣ ਪੱਚੀ ਤੀਹ ਸਾਲ ਹੋ ਗਏ ਬਿਲਕੁਲ ਛੱਡਤੀ। ਤੇ ਉਦੋਂ ਮਾਨਕ ਸਾਹਿਬ ਨਾਲ ਬਹਿਣਾ, ਸਾਰੇ ਮਾਨਕ ਸਾਹਿਬ ਪੈਗ ਦੇ ਸ਼ੌਕੀਨ ਹੁੰਦੇ ਸੀ। ਤਾਂ ਉਦੋਂ ਜਿਹੜੀਆਂ ਮਹਿਫਲਾਂ 'ਚ ਮੈਂ ਜਾਣੀ ਜਿੱਥੋਂ ਮੈਂ ਪ੍ਰੇਰਿਤ ਹੋਇਆ ਲਿਖਣਾ ਪਈ ਜਾਣਾ, ਇੱਦਾਂ ਦਾ ਬੰਦਾ ਕਿੱਦਾਂ ਲਿਖ ਸਕਦਾ। ਇਹ ਨਹੀਂ ਸੁਣਾਉਣਾ ਕਿ ਲੋਕੀ ਰੱਬ ਦੇ ਆਸਰੇ ਜੀ ਲੈਂਦੇ, ਅਸਾਂ ਤੇਰੇ ਆਸਰੇ ਜੀ ਲੈਣਾ, ਤੇਰਾ ਹੰਝੂ ਨਹੀਂ ਜ਼ਮੀਨ ਤੇ ਕਰਨ ਦੇਣਾ, ਇਹਨੂੰ ਅੰਮ੍ਰਿਤ ਕਹਿ ਕੇ ਪੀ ਲੈਣਾ। ਮੈਂ ਸੋਚਣਾ ਵੀ ਗੁਰਦੇਵ ਸਿੰਘ ਤੂੰ ਯਾਰ ਕਦੇ ਇਦਾਂ ਦਾ ਲਿਖ ਸਕੇਗਾ ਨਾ। ਜਿੰਨੇ ਮੈਂ ਮੈਂ ਪੱਪੂ ਪਟਵਾਰੀ ਕੋਲ ਧਾਂਦਰੇ ਦੋ ਦੋ ਚਾਰ ਚਾਰ ਦਿਨ ਰਹਿ ਕੇ ਜਾਣਾ ਤੇ ਇਹਨਾਂ ਦੀ ਕਾਪੀਆਂ ਫੋਲੀ ਜਾਣੀਆਂ ਸੀ, ਭਾਜੀ ਨੇ ਕਿਤੇ ਬਾਹਰ ਗਏ ਹੋਣਾ ਕੰਮ ਤੇ, ਤਾਂ ਮੈਂ ਦੇਖਣਾ ਯਾਰ ਵੀ ਆਹ ਗਾਣੇ ਮੈਂ ਕਦੋਂ ਲਿਖੂੰਗਾ, ਹਨਾ। ਆਪਣੇ ਦਾਰੂ ਪੀ ਕੇ ਯਾਦ ਉਹਨੂੰ ਕਰ ਛੱਡਦਾ, ਉਹਦੇ ਨਾਲ ਜਿਹੜੀ ਲੁਧਿਆਣੇ ਪੜ੍ਹਦੀ ਰਹੀ। ਨੋਟਾਂ ਦੀ ਖੁਮਾਰੀ ਤੇਰੀ ਬੱਲੀਏ ਸਾਨੂੰ, ਪਿਆਰ ਦੀ ਖੁਮਾਰੀ ਤੇਰੀ ਬੱਲੀਏ ਸਾਨੂੰ ਨੋਟਾਂ ਦੇ ਨਸ਼ੇ ਵਾਂਗੂ ਚੜ੍ਹਦੀ ਰਹੀ। ਸੈਂਕੜੇ ਹਜ਼ਾਰਾਂ ਗੀਤ ਮੈਡਮ ਪਰਮਿੰਦਰ ਸੰਧੂ ਹੁਣਾਂ ਨਾਲ ਇਹਨੇ ਸਟੇਜਾਂ ਕਿੰਨੇ ਸਾਲ ਕੀਤੀਆਂ, ਕੈਨੇਡਾ ਅਸੀਂ ਮਿਲਦੇ ਰਹੇ। ਤੇ ਮੇਰੇ ਰੂਹ ਦੀ ਆ ਬਾਬਾ ਜੀ ਉਹ ਲੋਕੀ ਰੱਬ ਦੇ ਆਸਰੇ ਜੀ ਦਿੰਦੇ, ਜਾਂ ਜੋ ਤੁਹਾਡਾ ਮਨ, ਪਲੀਜ਼ ਜ਼ੋਰਦਾਰ ਤਾਲੀਆਂ ਇਸ ਹੀਰੇ ਦੇ ਨਾਮ ਤੇ, ਮੇਰੇ ਗੋਡਫਾਦਰ, ਮੇਰੇ ਬਾਪ ਦੇ ਨਾਮ ਤੇ।
ਗੱਲ ਇਦਾਂ ਵੀ ਕਿਸੇ ਨੂੰ ਕਿਸੇ ਦੇ ਪਹਿਲਾਂ ਕਿਸੇ ਦੇ ਕੰਮ 'ਚ ਅੜਿੱਕਾ ਨਹੀਂ ਬਣੀਦਾ, ਪਰ ਜੇ ਤੁਸੀਂ ਮੈਨੂੰ ਕਹਿੰਦੇ ਹੋ ਮੈਂ ਸਿਰਫ ਦੋ ਚਾਰ ਲਾਈਨਾਂ ਗਾ ਦਿੰਦਾ, ਕਿਉਂਕਿ ਦੇਬੀ ਜੋ ਮਰਜ਼ੀ ਕਹੀਏ ਅਸੀਂ ਹੱਸਦੇ ਰਹਿੰਦੇ, ਖੇਡਦੇ ਰਹਿੰਦੇ ਹਾਂ, ਪਰ ਜਿਹੜੇ ਚੰਗੇ ਹੁੰਦੇ ਉਹ ਚੰਗੇ ਹੀ ਹੁੰਦੇ ਆ। ਮੈਂ ਕਈ ਵਾਰੀ ਕਹਿੰਦਾ ਵੀ ਕਲਾਕਾਰਾਂ ਵਿੱਚ ਉਹਨੇ ਮੇਰੇ ਗੀਤਾਂ ਨੇ ਮਸ਼ਹੂਰੀ ਨਹੀਂ ਕੀਤੀ ਜਿਹਨੇ ਦੇਬੀ ਨੇ ਮੇਰੀ ਕੀਤੀ ਹੋਈ ਆ। ਇਹ ਮੈਂ ਮੈਨੂੰ ਇੱਕ ਤੇ ਪ੍ਰਮਾਤਮਾ ਇਹਨੂੰ ਬਹੁਤ ਬਹੁਤ ਤਰੱਕੀਆਂ ਦੇਵੇ। ਦੋ ਲਾਈਨਾਂ, ਕਿਉਂਕਿ ਪਹਿਲਾਂ ਪਹਿਲਾਂ ਜਦੋਂ ਮੈਂ ਕਾਲਜੋਂ ਨਿਕਲਿਆ ਸੀ ਉਦੋਂ ਅਸੀਂ ਬੜੇ ਲਿਟਰੇਰੀ ਗੀਤ ਗਾਉਂਦੇ ਹੁੰਦੇ ਸੀ, ਸ਼ਿਵ ਕੁਮਾਰ ਦੇ ਜਾਂ ਹੋਰ ਗਜ਼ਲਾਂ ਜਾਂ ਆਪ ਲਿਖਣੀਆਂ। ਜਦੋਂ ਮੈਂ ਬਾਹਰ ਗਿਆ, ਬਾਹਰ ਰਮਲੇ ਹੁਣੀ ਤੂੰਬੀ ਲਈ ਖੜੇ, ਮੈਂ ਕਿਹਾ ਮੇਰੇ ਗੀਤ ਨਹੀਂ ਕਿਸੇ ਨੇ ਸੁਣਨੇ। ਫਿਰ ਮੈਂ ਵੀ ਭਾਬੀ ਦੇ ਉਹਨਾਂ ਤੋਂ ਉਤਰ ਆਇਆ। ਫਿਰ ਮੈਂ ਸਾਰੀ ਆਪਦੀ ਗਰੀਬੀ ਕੱਢੀ ਪਹਿਲਾਂ ਆ ਕੇ ਪੂਰੇ ਪੈਸੇ। ਜਦੋਂ ਮੈਂ ਕਾਲਜ ਆਇਆ ਕਰਾਂ, ਮੈਨੂੰ ਕਹਿੰਦੇ ਕਿਹੜਾ ਗੰਦ ਪਾਉਣ ਲੱਗ ਗਿਆ। ਮੈਂ ਕਿਹਾ ਬਕਵਾਸ ਬੰਦ ਕਰੋ, ਮੈਂ ਆਪਦੀ ਗਰੀਬੀ ਕੱਢ ਰਿਹਾ। ਫਿਰ ਮੈਂ ਕੱਚੇ ਘਰ ਤੋਂ ਪੱਕੀ ਕੋਠੀ ਪਾਈ, ਸਭ ਕੁਝ ਕੀਤਾ, ਕਿਉਂਕਿ ਹੁਣ ਮੈਂ ਹੁਣ ਜਿਹੜਾ ਦੇਬੀ ਜੋ ਮਰਜ਼ੀ ਗਵਾ ਲਾ, ਹੁਣ ਮੇਰਾ ਕੰਮ ਬਣ ਗਿਆ। ਜਿਹੜੀ ਰੂਹਦਾਰੀ ਸਿਰਫ ਦੋ ਲਾਈਨਾਂ ਦੇਬੀ ਦੀ ਫਰਮਾਇਸ਼ ਆ। ਇਹ ਗੀਤ ਚਾਲੀ ਪੰਜਾਹ ਸਾਲ ਪਹਿਲਾਂ ਲਿਖਿਆ ਸੀ, ਗਜ਼ਲ ਲਿਖੀ ਸੀ। ਇਹਨੂੰ ਸਰਦੂਲ ਬਾਈ ਜੀ ਗਾਉਂਦੇ ਹੁੰਦੇ ਸੀ ਕਦੀ ਕਦੀ। ਸਰਦੂਲ ਇੰਨਾ ਖੂਬਸੂਰਤ ਤਰੀਕੇ ਨਾਲ ਗਾਉਂਦਾ ਸੀ ਤੇ ਮੈਂ ਸਰਦੂਲ ਨੂੰ ਕਈ ਵਾਰੀ ਕਿਹਾ, ਮੈਂ ਕਿਹਾ ਸਰਦੂਲ ਇਹਨੂੰ ਰਿਕਾਰਡ ਕਰ ਦੇ। ਮੈਨੂੰ ਕਹਿੰਦਾ ਬਾਈ ਜੀ ਰਿਕਾਰਡ ਨਹੀਂ ਕਰਨਾ, ਇਹ ਮਹਿਫਲ ਵਾਸਤੇ ਰੱਖਣਾ। ਮੈਂ ਕਿਹਾ ਇਹਨੂੰ ਪ੍ਰਾਈਵੇਟ ਤਰਸਾ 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 ਕੇ ਮਾਰ ਦੇ, ਗੀਤ ਨੂੰ ਉਮਰ ਨਾ ਦੇਈ। ਚਲੋ ਪਰਮਾਤਮਾ ਦੀ ਉਮਰ ਲੰਬੀ, ਉਹਦੀ ਰੂਹ ਨੂੰ ਸ਼ਾਂਤੀ ਦੇਵੇ। ਬਹੁਤ ਹੀ ਵੱਡਾ ਫਨਕਾਰ ਸੀ। ਦੋ ਲਾਈਨਾਂ ਉਹ ਗਾਉਂਦਾ ਹੁੰਦਾ ਸੀ, ਉਹ ਮੈਂ ਗਾ ਦਿੰਦਾ, ਹੋ ਸਕਦਾ ਮੈਂ ਉਹਦੇ ਵਰਗਾ ਗਾਵਾਂ। ਤੀਜਾ ਕਰ ਦਿਓ ਸਾਰੇ ਸਾਰੇ।
ਇੱਕ ਸੌ ਹੋਰ ਚੱਕ ਲਾ, ਚੱਕ ਲਾ, ਚੌਥਾ ਕਰ ਲਾ, ਚੌਥਾ ਕਰ ਲਾ, ਚੌਥਾ ਕਰ ਲਾ। ਇਹ ਟ੍ਰਾਂਸਫਰ ਕਰਕੇ ਕਰਦਾ, ਕੋਈ ਗੱਲ ਕੋਈ ਗੱਲ, ਭਾਵੇਂ ਬਦਲੀ ਕਰ ਲਾ, ਭਾਵੇਂ ਟ੍ਰਾਂਸਫਰ ਕਰ ਲਾ, ਕਰ ਲਾ ਕੁਝ ਕੋਈ। ਦਰ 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 ਲੋਕੀ ਰੱਬ ਦੇ ਆਸਰੇ ਜੀ ਲੈਂਦੇ, ਲੋਕੀ ਰੱਬ ਦੇ ਆਸਰੇ ਜੀ ਲੈਂਦੇ, ਅਸਾਂ ਤੇਰੇ ਆਸਰੇ ਜੀ ਲੈਣਾ। ਲੋਕੀ ਰੱਬ ਦੇ ਆਸਰੇ ਜੀ ਲੈਂਦੇ, ਅਸਾਂ ਤੇਰੇ ਆਸਰੇ ਜੀ ਲੈਣਾ। ਤੇਰਾ ਹੰਝੂ ਨਹੀਂ ਜ਼ਮੀਨ ਤੇ ਕਿਰਨ ਦੇਣਾ, ਉਹਨੂੰ ਅੰਮ੍ਰਿਤ ਕਹਿ ਕੇ ਪੀ ਲੈਣਾ। ਲੋਕੀ ਰੱਬ ਦੇ, ਮੈਂ ਤੇ ਜਦ ਦਾ ਨਿਉ ਲਗਾਇਆ ਏ, ਵਿੱਚ ਮਸਜਿਦ ਪੈਰ ਨਾ ਪਾਇਆ ਏ। ਮੈਂ ਤੇ ਜਦ ਦਾ ਨਿਉ ਲਗਾਇਆ ਏ, ਵਿੱਚ ਮਸਜਿਦ ਪੈਰ ਨਾ ਪਾਇਆ ਏ, ਵਿੱਚ ਮਸਜਿਦ ਪੈਰ ਨਾ ਪਾਇਆ ਏ। ਜਦ ਦਿਲ ਵਿੱਚ ਤੈਨੂੰ ਵਸਾ ਹੀ ਲਿਆ, ਜਦੋਂ ਦਿਲ ਵਿੱਚ ਤੈਨੂੰ ਵਸਾ ਹੀ ਲਿਆ, ਫਿਰ ਮਸਜਿਦ ਜਾ ਕੇ ਕੀ ਲੈਣਾ। ਲੋਕੀ ਰੱਬ ਦੇ ਆਸਰੇ ਜੀ ਲੈਂਦੇ, ਅਸਾਂ ਤੇਰੇ ਆਸਰੇ ਜੀ ਲੈਣਾ। ਤੈਨੂੰ ਦਾਵਤ ਇੱਕ ਦਿਨ ਦੇਣੀ ਐ, ਤੈਨੂੰ ਦਾਵਤ ਇੱਕ ਦਿਨ ਦੇਣੀ ਐ, ਬਸ ਇਹੋ ਹਸਰਤ ਬਾਕੀ ਆ, ਬਸ ਇਹੋ ਹਸਰਤ ਬਾਕੀ ਆ। ਤੈਨੂੰ ਜਾਨ ਪਰੋਸ ਕੇ ਘੱਲ ਦੇਣੀ, ਤੈਨੂੰ ਜਾਨ ਪਰੋਸ ਕੇ ਘੱਲ ਦੇਣੀ, ਤੇਰਾ ਕਰਜ਼ਾ ਰੱਖ ਕੇ ਕੀ ਲੈਣਾ।
ਲੋਕੀ ਰੱਬ ਦੇ ਆਸਰੇ ਜੀ ਲੈਂਦੇ, ਅਸਾਂ ਤੇਰੇ ਆਸਰੇ ਜੀ। ਲਾਸਟ ਆ, ਮੈਂ ਤੇ ਜੁਰਮ ਦਾ ਆਪ ਇਕਬਾਲ ਕੀਤਾ, ਹੁਣ ਦੋਸ਼ੀ ਬਣ ਕੇ ਹਾਜ਼ਰ ਆਂ। ਮੈਂ ਤੇ ਜੁਰਮ ਦਾ ਆਪ ਇਕਬਾਲ ਕੀਤਾ, ਹੁਣ ਦੋਸ਼ੀ ਬਣ ਕੇ ਹਾਜ਼ਰ ਆਂ, ਹੁਣ ਦੋਸ਼ੀ ਬਣ ਕੇ ਹਾਜ਼ਰ ਆਂ। ਕਰ ਉਮਰ ਦੀ ਕੈਦ ਸੰਦੀਲੇ ਨੂੰ, ਕਰ ਉਮਰ ਦੀ ਕੈਦ ਸੰਦੀਲੇ ਨੂੰ, ਆਪਾਂ ਹੋ ਕੇ ਬਰੀ ਦੱਸ ਕੀ ਲੈਣਾ। ਲੋਕੀ ਰੱਬ ਦੇ ਆਸਰੇ ਜੀ ਲੈਂਦੇ, ਅਸਾਂ ਤੇਰੇ ਆਸਰੇ ਜੀ ਲੈਣਾ, ਅਸਾਂ ਤੇਰੇ ਆਸਰੇ ਜੀ ਲੈਣਾ, ਅਸਾਂ ਤੇਰੇ ਆਸਰੇ ਜੀ ਲੈਣਾ। ਦੇਬੀ ਦੇ ਨਾਲ ਤਾੜੀਆਂ ਮਾਰ ਦਿਓ, ਕਿਉਂਕਿ ਦੇਬੀ ਨੇ ਆਪਣੀ ਸਟੇਜ ਤੋਂ ਟਾਈਮ ਦਿੱਤਾ।
ਤੁਹਾਡਾ ਟਾਈਮ, ਸਾਰਾ ਟਾਈਮ ਤੁਹਾਡਾ, ਅਸੀਂ ਵੀ ਤੁਹਾਡੇ ਟਾਈਮ।
ਇਹਨਾਂ ਦੀ ਫਰਮਾਇਸ਼ ਆ ਵੀ ਕਾਲਾ ਰੰਗ ਵਿਕੇ ਰਤੀਆਂ, ਗੋਰੇ ਰੰਗ ਦੀ ਵਿਕੇ ਪੰਸੇਰੀ। ਯਾਰ ਜੇ ਮੈਂ ਕਾਲਾ ਰੰਗ ਇੰਨਾ ਦਾ ਕਰੋ, ਇਦਾਂ ਨਾ ਕਰੋ। ਇਸ ਇਹ ਜਿਹੜੇ ਕਲਾਕਾਰ ਨੇ, ਇਹ ਸੁਰਿੰਦਰ ਸ਼ਿੰਦਾ ਜੀ ਦੇ ਨਾਲ ਇਹਨਾਂ ਨੇ ਬਹੁਤ ਟਾਈਮ ਕੱਟਿਆ। ਸ਼ਿੰਦਾ ਜੀ ਦੇ ਨਾਂ ਦੀ, ਬਾਈ ਜੀ ਦੇ ਨਾਂ ਦੀ ਤਾੜੀਆਂ ਮਾਰ ਦਿਓ। ਬਹੁਤ ਬਹੁਤ ਸ਼ੁਕਰੀਆ ਜੀ। ਉਹ ਦੁਕਾਨ ਆਵਾਂ ਯਾਰ। ਅੱਛਾ, ਇਹਦਾ ਵਿਸ਼ਾ ਪੁੱਟਾ ਪਿੰਡ ਹੈ। ਪੁੱਟਾ ਪਿੰਡ ਸਾਰੇ ਸ਼ਰੀਫਾਂ ਦਾ ਹੀ ਆ। ਇੱਕ ਯਾਰ ਤੀਜਾ ਗਾਣਾ ਦੇ ਦਿਓ, ਪਹਾੜੀ ਵਜਾ ਦਿਓ। ਮੈਂ ਉਹ ਇੱਕ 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 ਉਹ ਸਿਖਾ। ਜਿਹੜੇ ਕੰਮ ਤੋਂ ਡਰਦੇ ਸੀ, ਕਿਉਂਕਿ ਮੈਂ ਦੁਗਾਣੇ ਬਹੁਤ ਗਾਏ, ਦੁਗਾਣੇ ਦੀ ਫਰਮਾਇਸ਼ ਆ। ਦੁਗਾਣੇ ਹੁਣ ਮੈਂ ਕਿੱਥੋਂ ਲਿਆਵਾਂ, ਕਿਉਂ ਸਾਨੂੰ ਛੇੜਦਾ ਪੁਰਾਣੇ।
ਮੁੰਡਾ ਦੇਖਿਆ ਡੈਡੀ ਨੇ, ਗੱਲ ਅਜੇ ਕਰ ਕਰਦੀ ਸੀ ਮੰਮੀ। ਮੈਂ ਗੱਲ ਏਦਾਂ ਵੀ ਜਿਹੜੀ ਦੇਬੀ ਦੀ ਸਟੇਜ ਆ, ਇਹ ਬੜੀ ਸਿਵਲਾਈਜ਼ਡ ਸਟੇਜ ਆ, ਨਹੀਂ ਬਹੁਤ ਵੱਡਾ ਮੁਕਾਮ ਆ। ਅਸੀਂ ਵਿੱਚ ਧੂਟੜਾ ਪਾਉਂਦੇ ਚੰਗੇ ਲੱਗਦੇ। ਮੁੰਡਾ ਦੇਖਿਆ ਦੇਬੀ ਨੇ, ਮੁੰਡਾ ਦੇਖਿਆ ਡੈਡੀ ਨੇ, ਗੱਲ ਅਜੇ ਕਰ ਕਰਦੀ ਸੀ ਮੰਮੀ, ਗੱਲ ਅਜੇ ਕੁਝ ਮਾਮਲਾ ਸ਼ੱਕੀਆ, ਨਾ ਛੇੜੋ ਮੈਨੂੰ ਕੁੜੀਓ ਨੇ, ਗੱਲ ਅਜੇ ਕੱਚੀ ਪੱਕੀ ਆ। ਕਰ ਘਰ ਵਿਚੋਲਾ ਆਇਆ ਸੀ, ਉਹਨੇ ਵਧੀਆ ਚੱਕਰ ਚਲਾਇਆ ਸੀ, ਉਹਨੇ ਵਧੀਆ ਚੱਕਰ ਚਲਾਇਆ ਸੀ, ਦੱਸ ਮਾਮੇ ਪਈਆ। ਕੁੜੀ ਕੁੜੀ ਕਸ਼ਮੀਰੀ ਲੋਹੀ ਵਰਗੀ ਕਹਿਣ ਤਬਾਈਆ। ਬਸ ਇੰਨੀ। ਮੈਂ ਉਧਰ ਦੇਖੀ ਜਰਾ, ਪਤਾ ਨਹੀਂ ਕਿ ਬੰਬ ਸਿੱਟੂਗਾ, ਸੌ ਰੁਪਇਆ ਸਿੱਟ ਕੇ ਵਿਹਲਾ ਹੋ ਗਿਆ। ਜਿਹੜੇ ਭਰਾਵੇ ਜਿਹੜੇ ਇੱਕ ਵਾਰੀ ਦੇ ਦੇ, ਤੇਰੀ ਬਾਟ ਮੁੱਕ ਜੂ, ਮੇਰੀ ਝਾਕ ਮੁੱਕ ਜੂ। ਮੈਥੋਂ ਓਲੇ ਓਲੇ ਹੁੰਦੀਆਂ ਫਿਰਨ ਦਵਾਵਾਂ ਨੀ, ਜਿਵੇਂ ਖੈਰ ਖਵਾ ਕੋਈ ਮੰਗੇ ਦੂਰ ਦਵਾਵਾਂ ਨੀ। ਕਰ ਕੁਸਰ ਮੁਸਰ ਜੀ ਹੁੰਦੀ ਆ ਇੱਕ ਨਵੀਂ ਬਣਾਈ ਮੁੰਦੀ ਆ, ਮੈਂ ਚੋਰੀ ਤੱਕੀ ਆ, ਨਾ ਛੇੜੋ ਮੈਨੂੰ ਕੁੜੀਓ ਨੀ, ਗੱਲ ਅਜੇ ਕੱਚੀ ਪੱਕੀ ਆ। ਇੱਕ ਪੱਕੀ ਨੌਕਰੀ ਉੱਤੋਂ ਵੀ ਨੋਟ ਕਮਾਉਂਦਾ ਨੀ, ਇੱਕ ਪੱਕੀ ਨੌਕਰੀ ਆ ਉੱਤੋਂ ਵੀ ਨੋਟ ਕਮਾਉਂਦਾ ਨੀ, ਉਹ ਪਰਦਾ ਟੇਪਾਂ ਟੀਵੀ ਤੇ ਵੀ ਗਾਉਂਦਾ ਨੀ। ਥੋੜਾ ਰੰਗ ਦਾ ਸੰਦੀਲਾ ਕਾਲਾ ਨੀ, ਥੋੜਾ ਰੰਗ। ਸਾਡੇ ਵਕੀਲ ਸਾਹਿਬ ਆ ਗਏ ਨੇ। ਵਕੀਲ ਸਾਹਿਬ ਪਹਿਲੀ ਵਾਰੀ ਪੈਸੇ ਦੇਣ ਲੱਗੇ, ਲੈਂਦੇ ਹੀ ਹੁੰਦੇ ਆ। ਵਕੀਲ ਸਾਹਿਬ ਗੁੱਸੇ 'ਚ ਦਿੰਦੇ, ਖੁਸ਼ ਹੋ ਕੇ ਦਿੰਦੇ ਹੋ? ਦੇਬੀ ਪਤਾ ਨਹੀਂ ਕਈ ਗੁੱਸੇ 'ਚ ਦੇ, ਚਲ ਬਾ ਵੱਡੋ ਇਹਦਾ। ਨਹੀਂ, ਇਹ ਗਾਣੇ ਦੇ ਇਕੱਲੇ ਵਿਚੋਲੇ ਨੂੰ ਦੇਣੇ ਆ, ਇਹ ਇਕੱਲੇ ਵਿਚੋਲੇ ਦੇ ਆ। ਅੱਛਾ, ਤੁਸੀਂ ਫੜਾਏ ਆ। ਇੱਕ ਪੱਕੀ ਨੌਕਰੀ ਉੱਤੋਂ ਵੀ ਨੋਟ ਹੋਣ ਲੱਗੇ ਆ, ਹੁਣ ਲੱਗੇ, ਪਹਿਲਾਂ ਤਾਂ ਭੁਲੇਖੇ ਹੀ ਪੈਂਦੇ।
ਕਮਾਉਂਦਾ ਨੀ,
ਇੱਕ ਪੱਕੀ ਨੌਕਰੀ ਉੱਤੋਂ ਵੀ ਨੋਟ ਕਮਾਉਂਦਾ ਨੀ, ਉਹ ਪਰਦਾ ਟੇਪਾਂ ਟੀਵੀ ਤੇ ਵੀ ਗਾਉਂਦਾ ਨੀ। ਥੋੜਾ ਰੰਗ ਦਾ ਸੰਦੀਲਾ ਕਾਲਾ ਨੀ, ਉਹਨੂੰ ਕਹਿਣ ਤਾਂਦਰੇ ਵਾਲਾ ਨੀ, ਉਹਨੂੰ ਕਹਿਣ ਤਾਂਦਰੇ ਵਾਲਾ ਨੀ, ਉਂਝ ਕਹਿੰਦੇ ਲੱਕੀ ਆ। ਨਾ ਛੇੜੋ ਮੈਨੂੰ ਕੁੜੀਓ ਨੀ, ਗੱਲ ਅਜੇ ਕੱਚੀ ਪੱਕੀ ਆ। ਕੁੜੀ ਕਸ਼ਮੀਰੀ ਲੋਹੀ ਵਰਗੀ ਕਹਿਣ ਤਬਾਈਆ।
ਬਹੁਤ ਬਹੁਤ ਸ਼ੁਕਰੀਆ, ਬੜੀ ਮਿਹਰਬਾਨੀ। ਮੈਂ ਦੇਬੀ ਜੀ ਦਾ, ਇਹਨਾਂ ਸਾਰੀ ਟੀਮ ਦਾ, ਜਸਵੰਤ ਜੀ ਦਾ, ਲਾਪਰਾ ਸਾਹਿਬ ਦਾ, ਸਾਡੇ ਪਟਵਾਰੀ ਸਾਹਿਬ ਦਾ, ਮੇਰੇ ਛੋਟੇ ਭਰਾ ਦਾ, ਡਰਦਾ ਹੀ ਬੋਲੀ ਜਾਂਦਾ, ਸਾਡੇ ਮਸਤੂ ਜੀ ਉਹਨਾਂ ਦੇ ਬ੍ਰਦਰ ਨੇ ਆਏ ਹੋਏ ਨੇ, ਸਾਰਾ ਸਾਰੇ ਵੀਰਾਂ ਭੈਣਾਂ ਬਜ਼ੁਰਗਾਂ ਦਾ ਸ਼ੁਕਰਗੁਜ਼ਾਰ ਹਾਂ, ਕਿਉਂਕਿ ਅਸੀਂ ਦੇਬੀ ਨੂੰ ਸੁਣਨ ਵਾਸਤੇ, ਦੇਬੀ ਸਾਡਾ ਸਾਡੇ ਬੜੇ ਸਾਰਿਆਂ ਦੀ ਤਮੰਨਾ ਸੀ, ਅਸੀਂ ਆਏ। ਮੇਰਾ ਲਾਡਲਾ ਸ਼ਾਗਿਰਦ ਇੱਥੇ ਲਾਪਰਾ ਸਾਹਿਬ, ਹੈਪੀ ਲਾਪਰਾ ਜੀ, ਪੁੱਤਰਾ ਜਦੋਂ ਕਿਸੇ ਨਾਲ ਲੱਗੀ ਨਾ ਚੰਗੀ ਤਰ੍ਹਾਂ ਗਾ, ਸਾਡੀ ਤਸੱਲੀ ਨਹੀਂ ਹੋਈ, ਪਤਾ ਲੱਗਿਆ ਕਰੇ ਵੀ ਸੰਦੀਲੇ ਦੇ ਨਾਲ ਦਾ ਇੱਕ ਮੁੰਡਾ ਗਾ ਕੇ ਗਿਆ। ਪਰਮਾਤਮਾ ਤੈਨੂੰ ਬਹੁਤ ਬਹੁਤ ਤਰੱਕੀਆਂ ਦੇਵੇ, ਤੂੰ ਬਹੁਤ ਤਰੱਕੀਆਂ ਕਰੇ। ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਮਿਹਰਬਾਨੀ ਦੁਬਾਰਾ ਸਾਰੇ ਸਾਰੇ ਪਰਿਵਾਰਾਂ ਨੂੰ ਬਹੁਤ ਬਹੁਤ
ਸ਼ੁਕਰੀਆ ਸੰਦੀਲਾ ਸਾਹਿਬ, ਲਵ you so ਮੱਚ। ਕੋਈ ਸ਼ਬਦ ਨਹੀਂ ਤੁਹਾਡਾ ਧੰਨਵਾਦ ਕਰਨ ਨੂੰ। ਮੈਂ ਜਿੰਨੇ ਸ਼ਬਦ ਜੋੜਨ ਲੱਗਿਆ ਉਹ ਤੁਹਾਡੇ ਆਸ਼ੀਰਵਾਦ ਸਦਕਾ, ਤੁਹਾਡੀ ਸੰਗਤ ਸਦਕਾ, ਤੁਹਾਡੀ ਹੱਲਾਸ਼ੇਰੀ ਸਦਕਾ, ਤੁਹਾਡੀ ਰਹਿਨੁਮਾਈ ਸਦਕਾ, ਤੁਹਾਡੀ ਸਰਪ੍ਰਸਤੀ ਨਾਲ ਮੈਂ ਜਿੱਥੇ ਤੱਕ ਵੀ ਪਹੁੰਚ ਸਕਿਆ ਉਹ ਤੁਹਾਡਾ ਕੋਟੀ ਕੋਟੀ ਸ਼ੁਕਰਾਨਾ। ਮੇਰੇ ਹਮੇਸ਼ਾ ਸੌਫਟ ਕਾਰਨਰ ਮਨ ਦੇ ਅੰਦਰ ਇੱਕ ਬਹੁਤ ਜ਼ਿਆਦਾ ਜਗ੍ਹਾ ਹੈ ਇਹਨਾਂ ਦੀ, ਸੰਦੀਲਾ ਸਾਹਿਬ ਦੀ। ਤੇ ਜ਼ੋਰਦਾਰ ਤਾਲੀਆਂ ਸੰਦੀਲਾ ਸਾਹਿਬ ਦੇ ਨਾਮ ਤੇ ਮਾਰ ਦਿਓ। ਇਹ ਜ਼ਿੰਦਗੀ 'ਚ ਮੇਰੇ ਨਾ ਮਿਲਦੇ ਤਾਂ ਇੱਕ ਸੌ ਪੰਜ ਪਰਸੈਂਟ ਮੈਂ ਨਾ ਲਿਖਦਾ, ਨਾ ਗਾਉਂਦਾ, ਨਾ ਆਪਾਂ ਮਿਲਦੇ ਕਦੇ। ਇਹ ਸਾਰਾ ਸਿਹਰਾ ਇਹਨਾਂ ਨੂੰ ਬਾਬਿਆਂ ਨੂੰ ਜਾਂਦਾ। ਔਰ ਬਹੁਤ ਚੀਜ਼ਾਂ ਜ਼ਿੰਦਗੀ ਦੀਆਂ ਮੈਂ ਸਿੱਖਣ ਦੀ ਕੋਸ਼ਿਸ਼ ਕੀਤੀ ਹੈ ਕਿ ਕਿਸ ਤਰ੍ਹਾਂ ਰਿਲੇਸ਼ਨ ਬਣਾ ਕੇ ਰੱਖਣੇ, ਕਿਸ ਤਰ੍ਹਾਂ ਪਿਆਰ ਮੁਹੱਬਤ ਨਾਲ ਪੇਸ਼ ਆਉਣਾ ਸਾਰਿਆਂ ਨਾਲ। ਉਹ ਮੈਨੂੰ ਲੱਗਦਾ ਮਾਂ-ਬਾਪ ਤੋਂ ਬਾਅਦ ਅਚੇਤ ਮਨ ਵਿੱਚ ਮੇਰੇ ਕਿਤੇ ਇਹਨਾਂ ਦੀ ਪਰਸਨੈਲਿਟੀ ਬੈਠੀ ਹੈ ਸੰਦੀਲਾ ਸਾਹਿਬ ਦੀ। ਤੇ thank you so ਮੱਚ ਭਾਜੀ, ਤੁਸੀਂ ਰੌਣਕਾਂ ਲਾਈਆਂ, ਲਵ you so ਮੱਚ। ਪੱਪੂ ਪਟਵਾਰੀ ਸਾਡਾ ਭਰਾ ਤੇ ਗੁਰਦੇਵ ਸਿੰਘ ਲਾਪਰਾ ਸਾਹਿਬ, ਮੌਜੂਦ ਸੱਜਣ, ਸਾਰਿਆਂ ਦਾ ਬਹੁਤ ਬਹੁਤ ਸ਼ੁਕਰਾਨਾ। ਤੇ ਆਪਾਂ ਫਿਰ ਹੁਣ।